ਇਧਰਲੇ ਪਾਸੇ sonalika ਆ ਗਿਆ, ਇਹ ਵਧੀਆ ਹਾਲਤ ਦੇ ਵਿੱਚ ਆ।
ਹਾਂ, ਇਹ ਸਟਾਰਟਿੰਗ ਹੈ, ਪ੍ਰੋਪਰ ਓਕੇ ਹੈ, ਸ਼ੋ ਵਗੈਰਾ ਸਭ ਕੁਝ ਵਧੀਆ।
ਇਹ ਬਾਈ ਬਾਈ ਦੱਸਦੇ ਸੀ ਵੀ ਇੱਕ ਸੌ ਦਸ ਰੁਪਏ ਕਿਲੋ ਦੇ ਦਾਂਗੇ ਇਹ ਟਰੈਕਟਰ। ਬਈ ਲੁੱਟ ਲਓ ਮੇਲਾ, ਇਹ ਨਹੀਂ ਪਤਾ ਵੀ ਅੱਜ ਵਿਕ ਜੇ ਇਹ। ਇਹ ਤਾਂ ਵੱਖਰਾ ਬਾਈ ਸਾਰਿਆਂ ਤੋਂ, ਮੈਂ ਕਹਿੰਦਾ ਇਹਦਾ ਟਰੈਕਟਰ ਆਪਾਂ ਦੇਖਿਆ ਵੀ ਨਹੀਂ ਇੰਡੀਆ ਦੇ ਵਿੱਚ ਨਾ।
ਹਾਂ,
ਆਹ ਦੇਖੋ ਕੋਈ ਕੰਪਨੀ ਇੱਥੇ ਲਿਖੀ ਹੋਈ ਆ, ਜਨਮਾ ਜਨਮਾ ਛੇ ਸੌ ਚੁਰੰਜਾ, ਪਤਾ ਨਹੀਂ ਕਿਹੜੀ ਕੰਪਨੀ ਆ।
ਕਿਉਂਕਿ ਇਹ ਇੰਡੀਆ ਦਾ ਹੈ ਨਹੀਂ, ਬਾਹਰਲਾ ਮਾਡਲ ਟਰੈਕਟਰ ਹੈ ਇਹ।
ਇਹ ਤੁਹਾਨੂੰ ਟਰੈਕਟਰ ਸੌ ਰੁਪਏ ਕਿਲੋ ਇੱਥੋਂ ਮਿਲ ਜਾਣਾ ਬਈ। ਆ ਦੇਖੋ ਝੋਟੇ ਵਰਗਾ ਟਰੈਕਟਰ ਆ, ਸੌ ਰੁਪਏ ਕਿਲੋ ਇਹਦਾ ਰੇਟ ਲਾਵੋ ਤੇ ਜਿੰਨੇ ਦਾ ਹੈਗਾ ਸੌ ਰੁਪਏ ਕਿਲੋ ਹਿਸਾਬ ਨਾਲ ਲੈ ਜਾਓ ਸਾਰਾ ਟਰੈਕਟਰ ਇੱਥੋਂ। ਇੱਕ ਸੌ ਦਸ ਰੁਪਏ ਕਿਲੋ ਟਰੈਕਟਰ ਤੁਹਾਨੂੰ ਇਹ ਮਿਲ ਜੂਗਾ ਮਿੱਤਰੋ। ਦੇਖੋ ਕਿੰਨਾ ਘੈਂਟ ਝੋਟਾ ਟਰੈਕਟਰ, ਇੱਕ ਸੌ ਦਸ ਰੁਪਏ ਕਿਲੋ ਲੈ ਜਾਓ ਇੱਥੋਂ। ਲਓ ਵੀ ਮਿੱਤਰੋ, ਹੁਣ ਤੱਕ ਦੀ ਕਿਸਾਨ ਵੀਰਾਂ ਵਾਸਤੇ ਸਭ ਤੋਂ ਵੱਧ ਫਾਇਦੇ ਵਾਲੀ ਵੀਡੀਓ ਲੈ ਕੇ ਆਏ ਆ ਆਪਾਂ। ਇਸ ਟਾਈਮ ਅਸੀਂ ਹੁਸ਼ਿਆਰਪੁਰ ਦੇ ਵਿੱਚ ਆ। ਤੁਸੀਂ ਸੁਣਿਆ ਹੋਊਗਾ ਵੀ ਹੁਸ਼ਿਆਰਪੁਰ ਤੋਂ ਟਰੈਕਟਰ ਤੋਲ ਕੇ ਮਿਲ ਜਾਂਦੇ ਆ ਸੌ ਰੁਪਏ ਕਿਲੋ, ਇੱਕ ਸੌ ਤੀਹ ਰੁਪਏ ਕਿਲੋ, ਇੱਕ ਸੌ ਵੀਹ ਰੁਪਏ ਕਿਲੋ, ਇੱਕ ਸੌ ਦਸ ਰੁਪਏ ਕਿਲੋ। ਤੇ ਅੱਜ ਆਪਾਂ ਤੁਹਾਨੂੰ ਉਸ ਭੰਡਾਰ ਦੇ ਵਿੱਚ ਲਿਆਏ ਆ। ਜਿੰਨੇ ਵੀ ਟਰੈਕਟਰ ਖੜੇ ਆ ਨਾ ਮਿੱਤਰੋ, ਇਹ ਤੁਹਾਨੂੰ ਸਾਰੇ ਤੋਲ ਕੇ ਮਿਲਣੇ ਆ। ਸਾਰਿਆਂ ਦਾ ਮੈਂ ਤੁਹਾਨੂੰ ਇਕੱਲੇ ਇਕੱਲੇ ਦਾ ਰੇਟ ਵੀ ਦੱਸੂਗਾ ਵੀ ਕੀ ਹਿਸਾਬ ਕਿਤਾਬ ਨਾਲ ਮਿਲਣਗੇ। ਇੱਧਰ ਦੇਖੋ ਕੈਬਨ ਵਾਲੇ ਖੜੇ ਆ, sonalika ਖੜੇ ਆ, ਹੋਰ ਬਈ solis company ਦੇ ਟਰੈਕਟਰ ਖੜੇ ਆ। ਸਾਰੇ ਤੁਹਾਨੂੰ ਛੋਟੇ ਵੱਡੇ ਜਿੰਨੇ ਵੀ ਆ, ਇਹ ਸਾਰੇ ਤੁਹਾਨੂੰ ਕਬਾੜ ਦੇ ਭਾਅ ਤੋਲ ਕੇ ਮਿਲ ਜਾਣੇ ਆ। ਆਜੋ ਹੁਣ ਤੁਹਾਨੂੰ ਇਕੱਲੇ ਇਕੱਲੇ ਦਾ ਮੈਂ ਰੇਟ ਦੱਸਦਾ। ਆਜੋ ਆਜੋ ਹੁਣ ਤੁਹਾਨੂੰ ਬਈ ਇਕੱਲੇ ਇਕੱਲੇ ਟਰੈਕਟਰ ਦਾ ਦੱਸਦੇ ਆ ਰੇਟ ਤੇ ਇਕੱਲੇ ਇਕੱਲੇ ਦੀ ਤੁਹਾਨੂੰ ਹਾਲਤ ਵੀ ਦਿਖਾਵਾਂਗੇ ਜੀ। ਆਹ ਦੇਖੋ ਜਿਵੇਂ ਕਬੂਟਾ ਦਾ ਹਿੱਸਾ ਪਿਆ ਵਾ ਨਾ ਮੂਹਰਲਾ, ਇਹ ਵੀ ਤੁਹਾਨੂੰ ਮਿਲ ਜੂਗਾ ਇੱਥੋਂ। ਤੇ ਬਾਕੀ ਇੱਧਰਲੇ ਪਾਸੇ ਨਵਿਆਂ ਵਰਗੇ ਟਰੈਕਟਰ ਆ, ਜਿਵੇਂ ਕਈ ਵਾਰ ਐਕਸੀਡੈਂਟ ਹੋ ਜਾਂਦਾ, solis ਪਿਆ ਨਾ ਜ਼ਿਆਦਾ ਇੱਥੇ ਤੁਹਾਨੂੰ solis ਤੇ sonalika ਹੀ ਦੇਖਣ ਨੂੰ ਮਿਲਣਗੇ ਮਿੱਤਰੋ। ਬਾਕੀ ਤੁਹਾਨੂੰ ਇੱਧਰਲੇ ਪਾਸੇ ਦਿਖਾ ਦਿੰਦਾ, ਜਿਵੇਂ ਆਹ sonalika ਦੀ ਬਾਡੀ ਬੂਡੀ ਪਈ ਆ ਨਾ, ਅੰਦਰੋਂ ਇੰਜਨ ਉਂਜਨ ਸਿਸਟਮ ਓਕੇ ਪਿਆ ਜਮਾਂ। ਆਹ ਟਰੈਕਟਰ ਦੀ ਦੇਖੋ ਸ਼ੋਅ, ਮੰਨ ਕੇ ਚਲੋ solis ਵੀਹ, ਇਹ ਤੁਹਾਨੂੰ ਟਰੈਕਟਰ ਜਿਵੇਂ ਆਹ ਪਿਆ ਵਾ, ਇਹ ਤੁਹਾਨੂੰ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਟਰੈਕਟਰ ਮਿਲ ਜੂਗਾ ਸਕ੍ਰੈਪ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਬਾਕੀ ਕਈ ਲੋਕ ਬਈ ਆਪਾਂ ਦੇਖੀਏ ਹਨਾ ਬਈ, ਲੋਕ ਵਧੀਆ ਚੰਗੇ ਚੰਗੇ ਟਰੈਕਟਰ ਲੈ ਜਾਂਦੇ ਆ, ਜਮਾਂ ਚਲਾਉਂਦੇ ਆ ਦੱਬ ਕੇ ਪੂਰੇ ਹਨਾ ਬਈ, ਤਗੜੇ ਤਗੜੇ ਇੰਜਨ ਦੇ ਟਰੈਕਟਰ ਵੀ ਇੱਥੋਂ ਮਿਲ ਜਾਂਦੇ ਆ।
ਹਾਂਜੀ, ਬਹੁਤ ਬਹੁਤ ਨਵੀਂ ਕੰਡੀਸ਼ਨ ਦੇ ਵਿੱਚ।
ਹੁਣ ਜਿਵੇਂ ਆਹ ਬਈ ਕੈਬਨ ਵਾਲਾ ਟਰੈਕਟਰ ਖੜਾ ਇੱਧਰਲੇ ਪਾਸੇ ਹਨਾ, ਦੇਖੋ ਬਈ ਕਿੰਨਾ ਘੈਂਟ ਟਰੈਕਟਰ, ਓਕੇ ਨਾ ਜਮਾਂ, ਕੱਲੀ ਸ਼ੋਅ ਹੈ ਨਹੀਂ ਗੀ, ਸ਼ੋਅ ਵੀ ਮਿਲ ਜੂਗੀ ਇੱਥੋਂ ਸਕ੍ਰੈਪ ਦੇ ਵਿੱਚ।
ਹਾਂ, ਪੂਰੀ ਕੰਡੀਸ਼ਨ ਦੇ ਵਿੱਚ ਸੋਹਣਾ। ਹਾਂ, ਸ਼ੋ ਅੱਜ ਕੱਲ੍ਹ ਤਾਂ ਮੋਡੀਫਾਈ ਕਰਾਉਂਦੇ ਆ ਲੋਕ, ਸ਼ੋ ਤਾਂ ਨਾਲ ਦੀ ਰਹਿਣ ਵੀ ਨਹੀਂ ਦਿੰਦੇ ਕਈ ਵਾਰੀ, ਆਪਦੀ ਮਰਜ਼ੀ ਦੀ ਸ਼ੋ ਲਾਉਂਦੇ ਆ।
ਇਹ ਹਾਂ ਜੀ, ਇਹ ਲਾਓ ਹਿਸਾਬ ਫਿਰ ਕਿੰਨੇ ਦਾ ਹੋਊ, ਅੰਦਾਜ਼ਾ ਲਾਓ ਕਿੰਨੇ ਕਿੰਨੇ ਦਾ ਹੋਊ, ਤੁਸੀਂ ਦੱਸੋ।
ਹਾਂ, ਇੱਕ ਸੌ ਦਸ ਰੁਪਏ, ਇੱਕ ਸੌ ਦਸ ਰੁਪਏ।
ਇੱਕ ਸੌ ਦਸ ਰੁਪਏ ਲਾ ਵੀ ਕਮਾਲ ਹੋ ਗਈ। ਇੱਕ ਸੌ ਦਸ ਰੁਪਏ ਕਿਲੋ ਟਰੈਕਟਰ ਤੁਹਾਨੂੰ ਇਹ ਮਿਲ ਜੂਗਾ ਮਿੱਤਰੋ। ਦੇਖੋ ਕਿੰਨਾ ਘੈਂਟ ਝੋਟਾ ਟਰੈਕਟਰ, ਇੱਕ ਸੌ ਦਸ ਰੁਪਏ ਕਿਲੋ ਲੈ ਜਾਓ ਇੱਥੋਂ ਆ ਕੇ ਤੋਲ ਕੇ।
ਟਾਇਰ ਕੰਡੀਸ਼ਨ ਹੈ ਜਿਹੜੀ ਮਗਰਲਿਆਂ ਦੀ ਬਿਲਕੁਲ ਓਕੇ ਪਈ ਆ।
ਯਾਰ ਮੈਂ ਕਹਿੰਦਾ ਜਮਾਂ ਨਵੇਂ ਟਾਇਰ ਪਏ ਆ ਯਾਰ, ਹੈਂ ਬੀ ਕੇ ਟੀ ਦੇ ਫੋਰ ਬਾਈ ਫੋਰ ਟਰੈਕਟਰ ਆ ਤੇ ਮੈਂ ਕਹਿੰਦਾ ਏਸੀ ਕੈਬਨ ਲੱਗਿਆ ਹੋਇਆ।
ਫੋਰ ਬਾਈ ਫੋਰ ਆ। ਜੇ ਕਿਸੇ ਨੂੰ,
ਜਿੰਨੇ ਜਿੰਨੇ ਕੁ ਦਾ ਤੋਲ ਕੇ ਬਣਨਾ ਬਈ, ਉਹਨੇ ਦਾ ਤਾਂ ਇਕੱਲਾ ਏਸੀ ਕੈਬਨ ਹੀ ਲੱਗਦਾ ਜੀ।
ਹਾਂਜੀ ਹਾਂਜੀ, ਜੇ ਕਿਸੇ ਨੂੰ
ਇੱਕ ਆਹ ਖੜਾ sonalika, ਇਹ ਸੌ ਰੁਪਏ ਕਿਲੋ ਮਿਲ ਜੂ ਬਾਈ।
ਜੇ ਕਿਸੇ ਨੂੰ ਇਕੱਲਾ ਇੰਜਣ ਵੀ ਚਾਹੀਦਾ ਵੀ ਆਪਾਂ ਨੂੰ ਸ਼ੋ ਨਹੀਂ ਚਾਹੀਦੀ, ਟਾਇਰ ਨਹੀਂ ਚਾਹੀਦੇ, ਇੰਜਣ ਚਾਸੀ ਹਿੱਸਾ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ, ਆ ਬਿਲਕੁਲ ਪਿਆ।
ਹੂੰ ਉਹ ਇੰਜਨ ਵੀ ਮਿਲ ਜੂ ਨਾ। ਆਹ ਦੇਖੋ ਇੱਧਰਲੇ ਪਾਸੇ ਬਈ ਆ sonalika D I ਸੱਠ ਆਰ ਐਕਸ ਖੜਾ ਇੱਥੇ, ਵਧੀਆ ਹਾਲਤ ਆ ਇਹਦਾ, ਇਹ ਤੁਹਾਨੂੰ ਇੱਕ ਸੌ ਰੁਪਏ ਕਿਲੋ ਮਿਲ ਜੂ।
ਸੌ ਰੁਪਏ ਕਿਲੋ,
ਤੇ ਇੱਧਰਲੇ ਪਾਸੇ sonalika ਆ ਗਿਆ, ਇਹ ਇਹ ਥੋੜੀ ਚੰਗੀ ਹਾਲਤ ਦੇ ਵਿੱਚ ਆ, ਇਹ ਵਧੀਆ ਹਾਲਤ ਦੇ ਵਿੱਚ ਆ।
ਪੈਂਤੀ ਦਾ। ਹਾਂ, ਇਹ ਸਟਾਰਟਿੰਗ ਹੈ, ਪ੍ਰੋਪਰ ਓਕੇ ਹੈ, ਸ਼ੋ ਵਗੈਰਾ ਸਭ ਕੁਝ ਵਧੀਆ।
ਇਹ ਬਾਈ ਬਾਈ ਦੱਸਦੇ ਸੀ ਵੀ ਇੱਕ ਸੌ ਦਸ ਰੁਪਏ ਕਿਲੋ ਦੇ ਦਾਂਗੇ ਇਹ ਟਰੈਕਟਰ। ਬਈ ਲੁੱਟ ਲਓ ਮੇਲਾ, ਇਹ ਨਹੀਂ ਪਤਾ ਵੀ ਅੱਜ ਵਿਕ ਜੇ ਇਹ, ਕੋਈ ਚੱਕਰ ਨਹੀਂ ਜੀ।
ਹਾਂ,
ਅੱਜ ਵੀਡੀਓ ਪਾਈ ਹੈ ਨਾ ਅਸੀਂ ਤੇ ਅੱਜ ਹੀ ਫੋਨ ਲਾ ਲਓ ਇਹਨਾਂ ਨੂੰ। ਇੱਕ ਸੌ ਦਸ ਰੁਪਏ ਕਿਲੋ,
ਤੇ ਪਹਿਲਾਂ ਪਹਿਲਾਂ ਇੱਕ ਸੌ ਪਝੱਤਰ ਟਰੈਕਟਰ ਵੇਚ ਚੁੱਕੇ ਆ ਥੋੜੇ ਦਿਨਾਂ ਦੇ ਵਿੱਚ,
ਇੱਕ ਸੌ ਪਝੱਤਰ। ਹਾਂ, ਆਹ ਏਸੀ ਖੜਾ ਇੱਧਰਲੇ ਪਾਸੇ, ਏਸੀ ਕੰਪਨੀ ਦਾ ਟਰੈਕਟਰ ਆ ਬਾਈ, ਇਹ ਵੀ ਇੱਕ ਸੌ ਦਸ ਰੁਪਏ ਕਿਲੋ ਬਾਈ ਹੋਰੀ ਦੱਸਦੇ ਸੀਗੇ
ਕਿਉਂਕਿ ਇਹ ਵੀ ਚਾਲੂ ਹਾਲਤ ਦੇ ਵਿੱਚ ਹੈ, ਕੰਡੀਸ਼ਨ ਓਕੇ ਹੈ ਇਹਦੀ ਵੀ।
ਜੀ। ਇੱਧਰਲੇ ਪਾਸੇ ਬਾਈ sonalika ਦਾ ਮਿੰਨੀ ਟਰੈਕਟਰ ਆ ਗਿਆ ਡੀ I ਤੀਹ, ਇਹ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਤੁਹਾਨੂੰ ਮਿਲ ਜੂਗਾ ਟਰੈਕਟਰ ਇੱਥੋਂ ਹੁਸ਼ਿਆਰਪੁਰ ਕਬਾੜ ਮਾਰਕੀਟ ਦੇ ਵਿੱਚੋਂ, ਜਿੱਥੇ ਹੁਸ਼ਿਆਰਪੁਰ ਸਕ੍ਰੈਪ ਆ। ਇੱਕ ਬੰਦੇ ਆ, ਇੱਕ ਹੀ ਬੰਦੇ ਜਿਹੜੇ ਇੱਥੋਂ ਕੰਮ ਕਰਦੇ ਆ। ਇੱਕ ਉਧਰਲੇ ਪਾਸੇ ਟਰੈਕਟਰ ਖੜਾ, ਉਹ ਵੀ ਸੌ ਰੁਪਏ ਕਿਲੋ ਦੇ ਹਿਸਾਬ ਨਾਲ।
ਤੇ ਇੱਕ ਗੱਲ ਹੋਰ ਦੱਸ ਦਈਏ ਵੀ ਆਪਾਂ ਕਹਿੰਦੇ ਵੀ ਪਟਿਆਲੇ ਵੱਲ ਵੀ ਟਰੈਕਟਰ ਜਾਂਦੇ ਆ, ਉਹ ਸਕ੍ਰੈਪ ਵਾਲਿਆਂ ਕੋਲੇ ਜਾਂਦੇ ਆ, ਉਹ ਵੀ ਟਰੈਕਟਰ ਇੱਥੋਂ ਜਾਂਦੇ ਆ।
ਜੀ ਜੀ ਪਟਿਆਲੇ ਵਾਲੇ ਇੱਥੋਂ ਜਾਂਦੇ ਆ, ਇੱਥੋਂ ਜਾਂਦੇ ਆ ਟਰੈਕਟਰ ਜਿਹੜੇ ਪਟਿਆਲੇ ਤੁਹਾਨੂੰ ਮਿਲਣਗੇ ਟਰੈਕਟਰ, ਉਹ ਇੱਥੋਂ ਜਾਂਦੇ ਆ। ਆਹ ਟਰੈਕਟਰ ਖੜਾ ਲਾਲ ਜਿਹਾ, ਸੌ ਰੁਪਏ ਕਿਲੋ ਇਹ।
ਇਹ ਬਾਹਰਲੇ ਮਾਡਲ ਆ, ਇਹ ਬਾਹਰਲੇ ਮਾਡਲ ਖੜੇ ਆ ਮਗਰ ਜਿਹੜੇ ਤੁਸੀਂ ਟਰੈਕਟਰ ਦੇਖ ਸਕਦੇ ਹੋ।
ਇਹ ਬਾਹਰਲੀਆਂ ਕੰਪਨੀਆਂ ਆ ਗਈਆਂ। ਇੱਕ ਉਹ ਪਰਲੇ ਪਾਸੇ ਖੜੇ ਆ, ਇਹ ਬਾਹਰਲੇ ਮਾਡਲ ਆ ਗਏ, ਇਹ ਵੀ ਸੌ ਰੁਪਏ ਕਿਲੋ। ਇੱਕ ਆਹ ਦੇਖੋ ਟਰੱਕ ਜਿੱਡਾ ਟਰੈਕਟਰ, ਝੋਟੇ ਵਰਗਾ ਟਰੈਕਟਰ ਖੜਾ ਨਾ, ਇਹਦਾ ਵੱਖਰਾ ਬਾਈ ਸਾਰਿਆਂ ਤੋਂ। ਮੈਂ ਕਹਿੰਦਾ ਇਹਦਾ ਟਰੈਕਟਰ ਆਪਾਂ ਦੇਖਿਆ ਵੀ ਨਹੀਂ ਇੰਡੀਆ ਦੇ ਵਿੱਚ ਨਾ।
ਹਾਂ,
ਆਹ ਦੇਖੋ ਕੋਈ ਕੰਪਨੀ ਇੱਥੇ ਲਿਖੀ ਹੋਈ ਆ, ਜਨਮਾ ਜਨਮਾ ਛੇ ਸੌ ਚੁਰੰਜਾ, ਪਤਾ ਨਹੀਂ ਕਿਹੜੀ ਕੰਪਨੀ ਆ।
ਕਿਉਂਕਿ ਇਹ ਇੰਡੀਆ ਦਾ ਹੈ ਨਹੀਂ, ਬਾਹਰਲਾ ਮਾਡਲ ਟਰੈਕਟਰ ਹੈ ਇਹ।
ਇਹ ਤੁਹਾਨੂੰ ਟਰੈਕਟਰ ਸੌ ਰੁਪਏ ਕਿਲੋ ਇੱਥੋਂ ਮਿਲ ਜਾਣਾ ਬਾਈ। ਆਹ ਦੇਖੋ ਝੋਟੇ ਵਰਗਾ ਟਰੈਕਟਰ ਆ, ਸੌ ਰੁਪਏ ਕਿਲੋ ਇਹਦਾ ਰੇਟ ਲਾਵੋ ਤੇ ਜਿੰਨੇ ਦਾ ਹੈਗਾ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਲੈ ਜਾਓ ਸਾਰਾ ਟਰੈਕਟਰ ਇੱਥੋਂ। ਵਾਹ ਜੀ ਵਾਹ। ਇੱਧਰਲੇ ਪਾਸੇ ਬਈ ਇਹ ਹਰਾ ਜਿਹਾ ਖੜਾ, ਇਹ ਹੈਗੇ ਕੋਈ ਅੰਦਾਜ਼ਾ ਵੀ ਕਿਹੜੀ ਕੰਪਨੀ ਹੋ ਸਕਦੀ ਹੈ?
ਇਹ ਤਾਂ ਬਾਹਰਲੀ ਕੰਪਨੀ ਕੋਈ ਫੋਰ ਡਬਲਯੂ ਡੀ ਲਿਖਿਆ ਇਹਦੇ ਤੇ।
ਓਕੇ, ਫੋਰ ਡਬਲਯੂ ਡੀ ਦਾ ਕੋਈ ਮੰਨ ਕੇ ਚਲੋ ਹੋਊ ਇਹਦਾ ਇੰਜਨ ਉਂਜਨ ਦੀ ਪਾਵਰ ਜਾਂ ਕੁਛ ਉੱਦਾਂ। ਤੇ ਇਹ ਟਰੈਕਟਰ ਤੁਹਾਨੂੰ ਮਿਲ ਜੂਗਾ, ਇਹ ਵੀ ਸੌ ਰੁਪਏ ਕਿਲੋ।
ਤੇ
ਬਾਕੀ ਦੋ ਤਿੰਨ ਟਰੈਕਟਰ ਇਸ ਸਟਾਕ ਦੇ ਵਿੱਚ ਖੜੇ ਆ ਜਿਹੜੇ ਇੱਕ ਸੌ ਦਸ ਰੁਪਏ ਕਿਲੋ, ਬਾਕੀ ਸਾਰੇ ਸੌ ਸੌ ਰੁਪਏ ਕਿਲੋ।
ਇੱਕ ਉਹ ਮਗਰ ਤੁਸੀਂ ਦੇਖ ਸਕਦੇ ਹੋ ਚੌਰਸ ਸ਼ੋ ਵਾਲਾ ਖੱਟੀ ਤੇ ਵਾਈਟ Sonalika, ਉਹ ਮਗਰ ਵੀ ਇੱਕ ਜਿਹੜਾ ਖੱਟੀ ਤੇ ਵਾਈਟ ਸ਼ੋ ਵਾਲਾ ਜਿਹੜਾ
ਇੱਕ ਆਹ ਖੜਾ ਬਈ ਨੀਲਾ ਜਿਹਾ, ਹੈਂ। ਆਹ sonalika ਖੜਾ ਦੇ, sonalika ਇਹ ਰੇਅਰ ਜੀਆਂ ਸ਼ੋਆਂ, ਰੇਅਰ ਜੇ ਮਾਡਲ ਆਏ ਸੀਗੇ ਜਿਹੜੇ ਉਹ ਆਏ। ਇਹ ਵੀ ਸੌ ਰੁਪਏ ਕਿਲੋ ਆ, ਇਹ ਵੀ ਸੌ ਰੁਪਏ ਕਿਲੋ।
ਸੌ ਰੁਪਏ।
ਵਾਹ ਜੀ ਵਾਹ, ਇਹ ਵੀ ਸੌ ਰੁਪਏ ਕਿਲੋ ਆ ਮਿੱਤਰੋ। ਆਹ ਖੜਾ ਟਰੈਕਟਰ, ਇਹ ਵੀ ਸੌ ਰੁਪਏ ਕਿਲੋ। ਆਹ ਤੁਹਾਨੂੰ ਹੋਰ ਟਰੈਕਟਰ ਕੁਛ ਕੁ ਖੜੇ ਆ ਇੱਕ ਸੌ ਤੀਹ ਤੱਕ, ਜਿਨ੍ਹਾਂ ਦੀ ਹਾਲਤ ਹੈਗੀ ਇੱਕ ਸੌ ਤੀਹ ਕੁ ਰੁਪਏ ਕਿਲੋ ਤੱਕ, ਜਿਹੜੀ ਚੰਗੀ ਹਾਲਤ ਹੈ ਉਹ ਵੀ ਤੁਹਾਨੂੰ ਦਿਖਾਉਣੇ ਆ। ਬਾਕੀ ਵੀਡੀਓ ਆਪਣੀਆਂ ਚਾਰ ਪੰਜ ਆਉਣਗੀਆਂ ਇੱਥੋਂ ਦੀਆਂ ਹੀ, ਜਿਹੜੀਆਂ ਹੋਰ ਚੀਜ਼ਾਂ ਟਾਇਰ ਟੂਰ ਵੀ ਮਿਲ ਜਾਣਗੇ। ਤੁਹਾਡਾ ਪੂਰਾ ਵੱਡਾ ਫਾਇਦਾ ਹੀ ਕਰਾ ਦੇਣਾ ਆਪਾਂ।
ਹਿੱਸੇ, ਚਾਸੇ, ਬੈਂਪਰ ਜੋ ਵੀ ਚਾਹੀਦਾ ਜੇ ਬਿਨਾਂ ਸ਼ੋ ਤੋਂ, ਬਿਨਾਂ ਟਾਇਰਾਂ ਤੋਂ, ਕੱਲੀ ਕੱਲੀ ਚੀਜ਼ ਵੀ ਮਿਲ ਜੂਗੀ ਆਪਾਂ ਨੂੰ ਵੇਟ ਕਰਕੇ ਸੌ ਰੁਪਏ ਕਿਲੋ।
ਜੀ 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 ਹੂੰ ਹਾਂਜੀ ਹਾਂਜੀ। ਆਇਓ ਹੁਣ ਤੁਹਾਨੂੰ ਉਹ ਦਿਖਾਉਣੇ ਆ ਜਿਹੜੇ ਟਰੈਕਟਰ ਆ ਨਾ।